Tiwana Radio ਦੇ ਸਤਿਕਾਰਯੋਗ ਸਰੋਤਿਓ, ਇੱਕ ਹੋਰ ਰਿਪੋਰਟ ਤੁਹਾਡੇ ਨਾਲ ਪੇਸ਼ ਕਰਨੀ ਹੈ ਕਿ ਦਿੱਲੀ ਦੇ ਇੱਕ ਚੌਕ ਦਾ ਨਾਂ ਕੱਲ੍ਹ ਭਾਰਤ ਸਰਕਾਰ ਨੇ ਬਦਲ ਦਿੱਤਾ ਤੇ ਇਸ ਚੌਕ ਦਾ ਨਾਂ ਬਦਲਣ ਪਿੱਛੇ ਕਾਰਨ ਕੀ ਨੇ? ਦਿੱਲੀ ਦੇ ਸਰਾਏ ਕਾਲੇ ਖਾਨ ਚੌਕ ਦਾ ਨਾਂ ਬਦਲ ਕੇ ਬਿਰਸਾ ਮੁੰਡਾ ਚੌਕ ਰੱਖਿਆ ਗਿਆ। ਆਜ਼ਾਦੀ ਘੁਲਾਟੀ ਅਤੇ ਪ੍ਰਸਿੱਧ ਆਦੀਵਾਸੀ ਨੇਤਾ ਬਿਰਸਾ ਮੁੰਡਾ ਦੀ 150 ਸਾਲਾ ਜਯੰਤੀ ਦੇ ਮੌਕੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਦਿੱਲੀ ਦੇ ਮਸ਼ਹੂਰ ਸਰਾਏ ਕਾਲੇ ਖਾਨ ਚੌਕ ਨੂੰ ਬਿਰਸਾ ਮੁੰਡਾ ਦੀ ਮੂਰਤੀ ਦਾ ਉਦਘਾਟਨ ਕਰਕੇ ਇਸ ਚੌਕ ਦਾ ਨਾਮ ਬਿਰਸਾ ਮੁੰਡਾ ਰੱਖਣ ਦਾ ਐਲਾਨ ਕੀਤਾ। ਮੌਜੂਦਾ ਕੇਂਦਰੀ ਮੰਤਰੀ ਤੇ ਸਾਬਕਾ ਮੁੱਖ ਮੰਤਰੀ ਹਰਿਆਣਾ ਮਨੋਹਰ ਲਾਲ ਖੱਟੜ ਨੇ ਆਖਿਆ ਕਿ ISBT ਬੱਸ ਅੱਡਾ ਦੇ ਜਿਹੜਾ ਬਾਹਰਲਾ ਚੌਂਕ ਹੈ, ਹੁਣ ਉਸ ਨੂੰ ਭਗਵਾਨ ਬਿਰਸਾ ਮੁੰਡਾ ਦੇ ਨਾਂ ਨਾਲ ਜਾਣਿਆ ਜਾਵੇਗਾ। ਤੇ ਉਹਨਾਂ ਆਖਿਆ ਕਿ ਇੱਥੇ ਸਥਾਪਿਤ ਕੀਤੀ ਗਈ ਮੂਰਤੀ ਤੇ ਇਸ ਦਾ ਨਾਮ ਵੇਖ ਕੇ ਸਿਰਫ ਦਿੱਲੀ ਹੀ ਨਹੀਂ ਬਲਕਿ ਇੱਥੇ ਆਉਣ ਵਾਲੇ ਲੋਕਾਂ ਨੂੰ ਵੀ ਬਿਰਸਾ ਮੁੰਡਾ ਦੇ ਨਾਂ ਤੋਂ ਪ੍ਰੇਰਨਾ ਲੈਣੀ ਹੋਏਗੀ। ਜ਼ਿਕਰਯੋਗ ਹੈ ਕਿ ਬਿਰਸਾ ਮੁੰਡਾ ਜਯੰਤੀ ਜਨਜਾਤੀ ਗੌਰਵ ਦਿਵਸ ਵਜੋਂ ਮਨਾਇਆ ਜਾਂਦਾ। ਹੁਣ ਇਹ ਤਸਵੀਰ ਜਿਹੜੀ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਵੇਖ ਰਹੇ ਹੋ, ਇਹ ਬਿਰਸਾ ਮੁੰਡਾ ਬਿਹਾਰ ਦੇ ਆਦੀਵਾਸੀ ਖੇਤਰਾਂ ਦੇ ਨਾਲ ਵਾਬਸਤਾ ਹੈ ਤੇ ਇਸ ਨੂੰ ਕੁਝ ਸਾਲਾਂ ਤੋਂ BJP ਨੇ ਭਗਵਾਨ ਲਿਖਣਾ ਵੀ ਸ਼ੁਰੂ ਕਰ ਦਿੱਤਾ। ਜਿਵੇਂ ਤੁਸੀਂ ਵੇਖੋ ਕਿ ਅਮਿਤ ਸ਼ਾਹ ਦੇ ਬਿਆਨ 'ਚ ਤਾਂ ਨਹੀਂ, ਪਰ ਖੱਟੜ ਸਾਹਿਬ ਹੋਰਾਂ ਦੇ ਬਿਆਨ 'ਚ ਇਸ ਨੂੰ ਭਗਵਾਨ ਬਿਰਸਾ ਮੁੰਡਾ ਕਿਹਾ ਗਿਆ। ਇਸ ਦਾ ਆਰੰਭਕ ਜੀਵਨ ਇਹ ਹੈ ਕਿ ਬਿਰਸਾ ਮੁੰਡਾ ਦਾ ਜਨਮ 15 ਨਵੰਬਰ 1875 ਨੂੰ ਇੱਕ ਗਰੀਬ ਕਿਸਾਨ ਪਰਿਵਾਰ ਦੇ ਘਰੇ ਹੁੰਦਾ ਤੇ ਇਸ ਦੇ ਪਿਤਾ ਦਾ ਨਾਂ ਸੁਗਨਾ ਪੁਰਤੀ ਮੁੰਡਾ ਸੀ, ਮੁੰਡਾ ਇਹਨਾਂ ਦੀ ਕਾਸਟ ਹੈ, ਤੇ ਮਾਤਾ ਦਾ ਨਾਂ ਕਰਮੀ ਪੁਰਤੀ ਮੁੰਡਾ ਸੀ। ਇਹ ਸਾਲਗਾ ਪਿੰਡ ਦੇ ਵਿੱਚ ਇਸਨੇ ਮੁੱਢਲੀ ਪੜ੍ਹਾਈ ਕੀਤੀ ਤੇ ਇਸ ਤੋਂ ਬਾਅਦ ਇਹ ਚਾਈਬਾਸਾ ਟਾਟਾ ਦੇ ਲਾਗੇ ਆ, ਉੱਥੇ ਵੱਡੀ ਫੈਕਟਰੀ ਵੀ ਹੈ, ਮੈਨੂੰ ਕਈ ਵਾਰ ਜਾਣ ਦਾ ਮੌਕਾ ਵੀ ਮਿਲਿਆ ਚਾਈਬਾਸਾ। ਉੱਥੇ ਇਸਨੇ ਪੜ੍ਹਨਾ ਸ਼ੁਰੂ ਕੀਤਾ ਗਰੋਸਰ ਇਵੈਂਜਲੀਕਲ ਲੂਥਰੀਅਨ ਚਰਚ ਦੇ ਵਿੱਚ। ਇਸ ਜਾਣੀ ਕਿ ਚਾਈਬਾਸਾ ਦੇ, ਕਿਉਂਕਿ ਆਦੀਵਾਸੀ ਇਲਾਕਿਆਂ ਦੇ ਵਿੱਚ ਕ੍ਰਿਸਚੀਅਨ ਨੇ ਸਕੂਲ ਖੋਲ੍ਹੇ ਹੋਏ ਸੀ, ਉੱਥੋਂ ਦੇ ਚਰਚ ਦੇ ਵਿੱਚ ਇਸਨੇ ਮੁੱਢਲੀ ਪੜ੍ਹਾਈ ਕੀਤੀ। ਬਿਰਸਾ ਮੁੰਡਾ ਨੂੰ ਉਸਦੇ ਪਿਤਾ ਨੇ ਮਿਸ਼ਨਰੀ ਸਕੂਲ ਦੇ ਵਿੱਚ ਇਹ ਸੋਚ ਕੇ ਭਰਤੀ ਕੀਤਾ ਕਿ ਉਹ ਅੱਛੀ ਪੜ੍ਹਾਈ ਪੜ੍ਹ ਲਵੇਗਾ, ਲੇਕਿਨ ਸਕੂਲ ਦੇ ਵਿੱਚ ਈਸਾਈਅਤ ਦਾ ਪਾਠ ਪੜ੍ਹਾਉਣ 'ਤੇ ਜ਼ੋਰ ਦਿੱਤਾ ਜਾਂਦਾ ਸੀ। ਅਸਲ ਦੇ ਵਿੱਚ ਉਸ ਨੂੰ ਈਸਾਈਅਤ ਤੋਂ ਵੀ ਕੋਈ ਦਿੱਕਤ ਨਹੀਂ ਸੀ, ਕਿਉਂਕਿ ਇਹ ਲੋਕ ਆਏ ਨੇ, ਜਿਵੇਂ ਉਹ ਵਾਕ ਹੈ ਨਾ ਕਿ ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ, ਜਿਹੜਾ ਵੀ ਹੁਕਮਰਾਨ ਆਉਂਦਾ ਉਹ ਆਪਣੀ ਭਾਸ਼ਾ, ਆਪਣਾ ਧਰਮ ਦਾ ਪ੍ਰਸਾਰ ਕਰਦਾ ਹੈ। ਸੋ ਈਸਾਈ ਆਏ, ਉਹਨਾਂ ਦੇ ਨਾਲ ਮਿਸ਼ਨਰੀ ਆਏ, ਉਹਨਾਂ ਨੇ ਬਹੁਤ ਸਾਰੇ ਹੌਸਪੀਟਲ, ਬਹੁਤ ਸਾਰੇ ਸਕੂਲ ਖੋਲ੍ਹੇ। ਤੇ ਇਸ ਸੰਬੰਧੀ ਇਹ ਵੀ ਨਹੀਂ ਕਿ ਈਸਾਈ ਸਕੂਲਾਂ 'ਚ ਪੜ੍ਹਨ ਵਾਲੇ ਸਾਰੇ ਹੀ ਕ੍ਰਿਸਚੀਅਨ ਬਣ ਜਾਂਦੇ ਨੇ, ਤੁਹਾਡੇ 'ਤੇ ਡਿਪੈਂਡ ਕਰਦਾ ਹੈ। ਸੋ ਇਹ ਭਾਰਤੀ ਸੁਤੰਤਰਤਾ ਸੈਨਾਨੀ ਸੀ ਤੇ ਮੁੰਡਾ ਜਨਜਾਤੀ ਦਾ ਲੋਕ ਨਾਇਕ ਸੀ। ਬ੍ਰਿਟਿਸ਼ ਰਾਜ ਦੇ ਦੌਰਾਨ 19ਵੀਂ ਸ਼ਤਾਬਦੀ ਦੇ ਵਿੱਚ ਉਸਨੇ ਬੰਗਾਲ ਪ੍ਰੈਜ਼ੀਡੈਂਸੀ, ਹੁਣ ਜਾਣੀ ਕਿ ਝਾਰਖੰਡ ਦੇ ਵਿੱਚ ਇੱਕ ਆਦੀਵਾਸੀ ਧਾਰਮਿਕ ਅੰਦੋਲਨ ਦੀ ਅਗਵਾਈ ਕੀਤੀ ਸੀਗੀ ਤੇ ਜਿਸ ਦੇ ਵਿੱਚ ਉਹ ਭਾਰਤੀ ਆਜ਼ਾਦੀ ਲਈ ਯੋਗਦਾਨ ਦੇ ਇਤਿਹਾਸ ਦਾ ਇੱਕ ਨਾਇਕ ਬਣ ਗਿਆ ਤੇ ਭਾਰਤ ਦੇ ਆਦੀਵਾਸੀ ਉਸ ਨੂੰ ਭਗਵਾਨ ਮੰਨਦੇ ਨੇ ਤੇ ਧਰਤੀ ਵਾ ਦੇ ਨਾਂ ਨਾਲ ਧਰਤੀ ਬਾਬਾ, ਧਰਤੀ ਆਬਾ ਵੀ ਕਹਿੰਦੇ ਨੇ ਉਸ ਨੂੰ।
ਬਿਰਸਾ ਮੁੰਡਾ ਦਾ ਜਨਮ 15 ਨਵੰਬਰ 1875 ਨੂੰ ਇੱਕ ਗਰੀਬ ਕਿਸਾਨ ਦੇ ਘਰੇ ਹੋਇਆ ਸੀਗਾ ਅਤੇ ਜਿਸ ਦੌਰਾਨ ਚਾਈਬਾਸਾ ਦੇ ਚਰਚ ਦੇ ਵਿੱਚ ਉਸਨੇ ਆਪਣੀ ਮੁੱਢਲੀ ਪੜ੍ਹਾਈ ਕੀਤੀ। 19ਵੀਂ ਸ਼ਤਾਬਦੀ ਦੇ ਅੰਤ ਦੇ ਵਿੱਚ ਅੰਗਰੇਜ਼ਾਂ ਦੇ ਕੁਟਲ ਨੀਤੀ ਅਪਣਾ ਕੇ ਆਦੀਵਾਸੀਆਂ ਨੂੰ ਲਗਾਤਾਰ ਜਲ, ਜੰਗਲ ਅਤੇ ਜ਼ਮੀਨ ਅਤੇ ਉਹਨਾਂ ਦੇ ਪ੍ਰਕਿਰਤਿਕ ਸਾਧਨਾਂ ਤੋਂ ਬੇਦਖਲ ਕਰਨ ਲੱਗੇ। ਜਿਵੇਂ ਹੁਣ BJP ਕਰਦੀ ਹੈ, ਕਾਂਗਰਸ ਕਰਦੀ ਸੀ, ਹੁਣ ਵੀ ਤਾਂ ਆਦੀਵਾਸੀਆਂ ਨੂੰ ਉਵੇਂ ਹੀ ਕੱਢਿਆ ਜਾ ਰਿਹਾ, ਕਿਉਂਕਿ ਉਹਨਾਂ ਜ਼ਮੀਨਾਂ ਦੇ ਥੱਲੇ ਬਹੁਤ ਸਾਰੀਆਂ ਧਾਤਾਂ ਨੇ। ਆਦੀਵਾਸੀਆਂ ਨੂੰ ਉੱਥੋਂ ਖਦੇੜ ਕੇ ਜੰਗਲਾਂ 'ਚੋਂ ਹੁਣ ਵੀ ਤਾਂ ਦੱਬੀ ਜਾ ਰਹੀ ਹੈ। BJP ਦਾ MP ਹੈ ਨਵੀਨ ਜਿੰਦਲ, ਸਵਿਤਰੀ ਜਿੰਦਲ, ਇਹਨਾਂ ਦੀ ਵੀ ਇਸ ਤਰ੍ਹਾਂ ਦੇ ਨੇ ਜਿਵੇਂ ਵੇਦਾਂਤਾ ਵਾਲਿਆਂ ਦੇ ਨੇ। ਉਹ ਜੋ ਅੰਗਰੇਜ਼ਾਂ ਵੇਲੇ ਹੋ ਰਿਹਾ ਸੀ, ਹੁਣ ਵੀ ਹੋ ਰਿਹਾ। ਆਦੀਵਾਸੀ ਅੱਜ ਵੀ ਖਦੇੜੇ ਜਾ ਰਹੇ ਨੇ, ਹੁਣ ਉਹਨਾਂ ਨੂੰ ਮਾਓਵਾਦੀ ਕਿਹਾ ਜਾ ਰਿਹਾ। ਉਦੋਂ ਅੰਗਰੇਜ਼ ਖਦੇੜਦੇ ਸੀ, ਉੱਥੇ ਉਹਨਾਂ ਨੇ ਆਪਣੀਆਂ ਫੈਕਟਰੀਆਂ ਬਣਾਉਣੀਆਂ ਸੀ। ਆਦੀਵਾਸੀ ਵਿਦਰੋਹ ਕਰਦੇ ਰਹੇ, ਲੇਕਿਨ ਉਹਨਾਂ ਦੀ ਸੰਖਿਆ ਘੱਟ ਹੋਣ ਕਰਕੇ, ਉਹ ਆਧੁਨਿਕ ਹਥਿਆਰਾਂ ਦੀ ਘਾਟ ਹੋਣ ਕਰਕੇ ਲੜਾਈ ਨਾ ਕਰ ਸਕੇ। ਇਹ ਸੋਚ ਕੇ ਬਿਰਸਾ ਮੁੰਡਾ ਜਿਹੜਾ ਨੌਜਵਾਨ ਸੀਗਾ, 1895 ਦੇ ਵਿੱਚ, ਕਿਉਂਕਿ ਅੰਗਰੇਜ਼ੀ ਸਕੂਲਾਂ 'ਚ ਪੜ੍ਹਿਆ ਸੀ, 1895 ਵਿੱਚ ਉਸਨੇ ਅੰਗਰੇਜ਼ਾਂ ਦੀ ਲਾਗੂ ਕੀਤੀ ਗਈ ਜ਼ਿਮੀਂਦਾਰੀ ਪ੍ਰਥਾ, ਜੋ ਉਹਨਾਂ ਨੇ ਆਪਣੇ ਜ਼ਗੀਰਦਾਰ ਸਿਸਟਮ ਸੀ ਜਾਂ ਜੋ ਟੈਕਸ ਲਏ ਜਾਂਦੇ ਸੀ, ਉਹਨਾਂ ਦਾ ਵਿਰੋਧ ਕੀਤਾ। ਇਹ ਵਿਦਰੋਹ ਹੀ ਨਹੀਂ ਸੀ, ਅਸਲ ਦੇ ਵਿੱਚ ਇਹ ਆਦੀਵਾਸੀਆਂ ਦੀ ਆਪਣੀ ਸ਼ਾਖ ਸੰਸਕ੍ਰਿਤੀ ਨੂੰ ਬਚਾਉਣ ਦਾ ਇੱਕ ਯੁੱਧ ਸੀਗਾ। ਇਸ ਵਿਰੋਧ ਤੋਂ ਸਿੱਖਿਆ ਲੈਂਦੇ ਹੋਏ ਬਿਰਸਾ ਮੁੰਡਾ ਨੇ ਪਹਿਲਾਂ ਆਦੀਵਾਸੀਆਂ ਨੂੰ ਇਕੱਠੇ ਕੀਤਾ, ਫਿਰ ਅੰਗਰੇਜ਼ਾਂ ਦੇ ਖਿਲਾਫ ਇੱਕ ਉਲ ਗੁਲਾਨ ਯੁੱਧ ਛੇੜ ਦਿੱਤਾ। ਹੌਲੀ ਹੌਲੀ ਬਿਰਸਾ ਮੁੰਡਾ ਦੇ ਜਿਹੜੇ ਭਾਈਚਾਰੇ ਦੇ ਲੋਕ ਸੀਗੇ, ਉਹਨਾਂ ਨਾਲ ਜੁੜਦੇ ਗਏ ਅਤੇ ਇਹ ਲੋਕ ਅੰਗਰੇਜ਼ਾਂ ਦੇ ਨਾਲ ਦੋ ਚਾਰ ਹੋਣ ਲੱਗੇ। 20 ਸਾਲ ਦੇ ਹੁੰਦਿਆਂ ਹੁੰਦਿਆਂ ਬਿਰਸਾ ਮੁੰਡਾ ਜਿਹੜਾ ਵੈਸ਼ਨਵ ਧਰਮ ਦੀ ਤਰਫ ਮੁੜ ਗਏ। ਇਸ ਦੌਰਾਨ ਆਦੀਵਾਸੀ ਕਿਸੇ ਵੀ ਮਾਸਾਹਾਰੀ ਜਾਂ ਦੈਵੀ ਪ੍ਰਕੋਪ ਨੂੰ ਮੰਨਦੇ ਸੀ ਅਤੇ ਉਸ ਸੰਬੰਧੀ ਉਹ ਮਹਾਂਮਾਰੀ ਤੋਂ ਬਚਣਾ ਚਾਹੁੰਦੇ ਸਨ ਅਤੇ ਇਸ ਦੇ ਲਈ ਉਹਨਾਂ ਨੇ ਮਤਲਬ ਆਦੀਵਾਸੀ ਹੈਜ਼ਾ, ਚੇਚਕ, ਸੱਪ ਦੇ ਕੱਟਣ ਜਾਂ ਬਾਘ ਦੇ ਖਾਏ ਜਾਣ ਨੂੰ ਈਸ਼ਵਰ ਦੀ ਮਰਜ਼ੀ ਮੰਨਦੇ ਸਨ। ਯਾਨੀ ਜੇ ਕੋਈ ਬਿਮਾਰੀ ਹੋ ਗਈ, ਹੈਜ਼ਾ ਹੋ ਗਿਆ, ਚੇਚਕ ਹੋ ਗਿਆ, ਸੱਪ ਨੇ ਖਾ ਲਿਆ, ਸ਼ੇਰਾਂ ਨੇ ਖਾ ਲਿਆ, ਇਹਨੂੰ ਭਗਵਾਨ ਦੀ ਮਰਜ਼ੀ ਮੰਨਦੇ ਸਨ। ਲੇਕਿਨ ਬਿਰਸਾ ਮੁੰਡਾ ਨੇ ਉਹਨਾਂ ਨੂੰ ਸਿਖਾਇਆ ਕਿ ਚੇਚਕ ਅਤੇ ਹੈਜ਼ਾ ਭਗਵਾਨ ਦੀ ਮਰਜ਼ੀ ਨਾਲ ਨਹੀਂ ਹੁੰਦੇ, ਇਹਨਾਂ ਨਾਲ ਲੜਿਆ ਜਾਵੇ, ਸਾਫ਼ ਸਫਾਈ ਰੱਖੋ। ਆਦੀਵਾਸੀਆਂ ਨੂੰ ਧਰਮ ਅਤੇ ਸੰਸਕ੍ਰਿਤੀ ਨਾਲ ਉਹ ਜੋੜਨ ਦੇ ਲਈ ਇਸ ਤਰ੍ਹਾਂ ਉਹਨਾਂ ਨੇ ਕੁਛ ਕੀਤਾ। ਨਾਲ ਹੀ ਜਿਹੜੇ ਮਿਸ਼ਨਰੀ ਸੀਗੇ, ਉਹਨਾਂ ਦੇ ਚੱਕਰ ਤੋਂ ਵੀ ਬਚਣ ਦੀ ਸਲਾਹ ਦਿੱਤੀ। ਇਸ ਸੰਬੰਧੀ ਉਹਨਾਂ ਦਾ ਜਿਹੜਾ ਵਿਦਰੋਹ ਹੁੰਦਾ, ਮਿਸ਼ਨਰੀਆਂ ਨੇ ਛੋਟਾ ਨਾਗਪੁਰ ਪਠਾਰ ਦੇ ਖੇਤਰ ਦੇ ਵਿੱਚ ਆਦੀਵਾਸੀਆਂ ਦਾ ਜੋ ਧਰਮ ਪਰਿਵਰਤਨ ਦਾ ਜੋ ਸਿਲਸਿਲਾ, ਕਿਉਂਕਿ ਉਦੋਂ ਧਰਮ ਪਰਿਵਰਤਨ ਹੁੰਦੇ ਸੀ, ਇਹ ਚੀਜ਼ਾਂ ਹੋਈਆਂ ਅਤੇ ਉਹ ਉਦੋਂ ਵੀ ਹੁੰਦਾ ਸੀ। ਸੋ ਇਹ ਸ਼ੜਯੰਤਰ ਕਰਕੇ 3 ਮਾਰਚ ਨੂੰ ਬਿਰਸਾ ਮੁੰਡਾ ਨੂੰ ਫੜ ਲਿਆ ਗਿਆ ਕਿ ਤੁਸੀਂ ਸਾਡੇ ਸਮਾਗਮ ਦੇ ਵਿੱਚ ਖਲਲ ਪਾਉਂਦੇ ਹੋ, ਅਤੇ ਉਸਨੇ ਕਿਸੇ ਉਸਦੇ ਆਪਣੇ ਨੇ ਹੀ 500 ਰੁਪਏ ਦਾ ਲਾਲਚ ਦੇ ਵਿੱਚ ਉਹਨਾਂ ਦੇ ਗੁਪਤ ਟਿਕਾਣੇ ਬਾਰੇ ਪ੍ਰਸ਼ਾਸਨ ਨੂੰ, ਅੰਗਰੇਜ਼ਾਂ ਨੂੰ ਦੱਸ ਦਿੱਤਾ ਅਤੇ ਇਸ ਸੰਬੰਧੀ 400 ਦੇ ਕਰੀਬ ਲੋਕਾਂ ਨੂੰ ਜਿਹੜਾ ਫੜ ਲਿਆ ਗਿਆ। ਬਿਰਸਾ ਮੁੰਡਾ ਫੜੇ ਗਏ, ਲੇਕਿਨ ਉਹ ਆਖਰੀ ਦਮ ਤੱਕ ਉਹਨਾਂ ਦੇ ਜਿਹੜਾ ਸੰਘਰਸ਼ ਚੱਲਦਾ ਰਿਹਾ ਅਤੇ ਹੋਰ ਜਿਹੜੇ ਸਾਥੀ ਸੀਗੇ ਉਹ ਬਿਰਸਾ ਮੁੰਡਾ ਦੇ ਵਿਰੁੱਧ ਕੇਸ ਲੜਨ ਨੂੰ ਤਿਆਰ ਨਹੀਂ ਸੀਗੇ। ਕ੍ਰਿਮੀਨਲ ਪ੍ਰੋਸੀਜਰ ਕੋਡ ਦੇ ਵਿੱਚ ਬਹੁਤ ਸਾਰੀਆਂ ਧਾਰਾਵਾਂ ਦੇ ਵਿੱਚ ਜਿਹੜੇ ਪਕੜੇ ਗਏ ਸਨ, ਇਸ ਕਰਕੇ ਉਹ ਜਾਣਦੇ ਸੀ ਕਿ ਉਹਨਾਂ ਨੂੰ ਸਜ਼ਾ ਨਹੀਂ ਹੋਏਗੀ। ਸੋ 9 ਜੂਨ ਨੂੰ ਸਵੇਰੇ ਉਹਨਾਂ ਨੂੰ ਉਲਟੀਆਂ ਹੋਣ ਲੱਗੀਆਂ ਅਤੇ ਕੁਝ ਛਣ ਬਾਅਦ ਉਹਨਾਂ ਨੂੰ ਜੇਲ੍ਹ ਦੇ ਵਿੱਚ ਹੀ ਉਹ ਬੇਹੋਸ਼ ਹੋ ਗਏ। ਡਾਕਟਰ ਬੁਲਾਇਆ ਗਿਆ ਅਤੇ ਬਿਰਸਾ ਮੁੰਡਾ ਦੀ ਜਦੋਂ ਨਬਜ਼ ਵੇਖੀ ਗਈ ਤਾਂ ਉਹ ਬੰਦ ਹੋ ਗਈ ਸੀ। ਇਤਿਹਾਸਕਾਰ ਮੰਨਦੇ ਨੇ ਕਿ ਅੰਗਰੇਜ਼ ਜਾਣਦੇ ਸੀ ਕਿ ਬਿਰਸਾ ਮੁੰਡਾ ਕੁਝ ਹੀ ਦਿਨਾਂ ਦੇ ਵਿੱਚ ਛੁੱਟ ਜਾਏਗਾ, ਲੇਕਿਨ ਉਸ 'ਤੇ ਲਗਾਈਆਂ ਧਾਰਾਵਾਂ ਦੇ ਅਧੀਨ ਉਸ 'ਤੇ ਦੋਸ਼ ਸਾਬਤ ਨਹੀਂ ਹੋਣਗੇ। ਇਸ ਕਰਕੇ ਬਿਰਸਾ ਮੁੰਡਾ ਦੇ ਛੁੱਟਣ ਤੋਂ ਬਾਅਦ ਲੱਗਦਾ ਸੀ ਕਿ ਉਹਨਾਂ ਦਾ ਵਿਦਰੋਹ ਵਧੇਗਾ, ਸੋ ਅੰਗਰੇਜ਼ਾਂ ਦੇ ਲਈ ਇਹ ਘਾਤਕ ਹੋਏਗਾ। ਸੋ ਇਸ ਕਰਕੇ ਮੰਨਿਆ ਜਾਂਦਾ ਕਿ ਉਹਨਾਂ ਦੇ ਦਾਤਨ ਪਾਣੀ ਦੇ ਵਿੱਚ ਕੋਈ ਵਿਸ਼ੈਲਾ ਪਦਾਰਥ ਮਿਲਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬਿਮਾਰ ਕਰਕੇ ਮਾਰਿਆ ਗਿਆ। ਸੋ ਇਹ ਸੀਗਾ ਉਹਨਾਂ ਦਾ ਜਿਹੜਾ ਸਿਲਸਿਲਾ ਸੀ। ਹੁਣ ਵੀ ਬਿਹਾਰ, ਉੜੀਸਾ, ਝਾਰਖੰਡ, ਛੱਤੀਸਗੜ੍ਹ, ਪੱਛਮੀ ਬੰਗਾਲ ਦੇ ਆਦੀਵਾਸੀ ਇਲਾਕਿਆਂ ਦੇ ਵਿੱਚ ਬਿਰਸਾ ਮੁੰਡਾ ਨੂੰ ਪੂਜਿਆ ਜਾਂਦਾ ਹੈ ਅਤੇ ਉਸ ਦੀ ਸਮਾਧੀ ਬਣੀ ਹੋਈ ਰਾਂਚੀ ਦੇ ਨਿਕਟ ਜਿਹੜੀ ਕੋਕਲ ਦੇ ਨੇੜੇ, ਜਿਹੜੀ ਡਿਸਟਿਲੀ ਪੁਲ ਦੇ ਨੇੜੇ, ਉੱਥੇ ਉਹਨਾਂ ਦਾ ਸਟੈਚੂ ਵੀ ਲੱਗਿਆ। ਸੋ ਇਸ ਸੰਬੰਧੀ ਬਿਰਸਾ ਮੁੰਡਾ ਏਅਰਪੋਰਟ ਵੀ ਬਣਾਇਆ ਗਿਆ। 10 ਨਵੰਬਰ 2001 ਨੂੰ ਭਾਰਤ ਸਰਕਾਰ ਨੇ 15 ਨਵੰਬਰ ਦਾ ਦਿਨ ਬਿਰਸਾ ਮੁੰਡਾ ਜਯੰਤੀ ਦੇ ਤੌਰ 'ਤੇ ਮਨਾਉਣਾ ਸ਼ੁਰੂ ਕੀਤਾ। ਹਾਲਾਂਕਿ ਇਸ ਸਿਲਸਿਲੇ ਵਿੱਚ ਇਹ ਕਿਉਂਕਿ ਉਹਨਾਂ ਦੀ ਮੌਤ ਜੇਲ੍ਹ ਦੇ ਵਿੱਚ ਹੋਈ ਸੀ, ਸੋ ਇਸ ਸਿਲਸਿਲੇ ਵਿੱਚ ਮੰਨਿਆ ਜਾ ਰਿਹਾ ਕਿ ਇਸ 1900 ਈਸਵੀ ਦੇ ਵਿੱਚ ਬਿਰਸਾ ਮੁੰਡਾ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਰਾਂਚੀ ਜੇਲ੍ਹ ਦੇ ਵਿੱਚ, ਉਸ ਦੀ ਮੌਤ ਜਿਹੜੀ ਹੈ ਉਹ ਹੈਜ਼ੇ ਨਾਲ ਹੋ ਗਈ ਸੀ। ਪਰ ਜਿਹੜੇ ਉਹਨਾਂ ਦੇ ਆਦੀਵਾਸੀ ਸੀ ਉਹ ਸਮਝਦੇ ਸੀਗੇ ਕਿ ਉਹਨਾਂ ਨੂੰ ਹੈਜ਼ੇ ਨਾਲ ਨਹੀਂ ਬਲਕਿ ਉਹਨਾਂ ਨੂੰ ਜ਼ਹਿਰ ਦੇ ਕੇ ਮਾਰਿਆ ਗਿਆ। ਸੋ ਇੱਕ ਕਥਿਤ ਸਾਜ਼ਿਸ਼ ਕਹਿ ਲਈਏ ਜਾਂ ਇਤਫਾਕਨ ਕਹਿ ਲਈਏ, ਜਾਣੀ ਉਸ ਬਿਰਸਾ ਮੁੰਡਾ ਦੇ ਨਾਂ 'ਤੇ ਇਹ ਹੁਣ ਜਿਹੜਾ ਦਿੱਲੀ ਦਾ ਚੌਕ ਹੈ ਉਸ ਦਾ ਨਾਂ ਰੱਖਿਆ ਗਿਆ। ਪਰ ਜੇ ਇਸ ਦੇ ਵਿੱਚ ਦੇਖਿਆ ਜਾਵੇ ਕਿ ਹੁਣ ਠੀਕ ਹੈ ਬਿਰਸਾ ਮੁੰਡਾ ਲੋਕ ਨਾਇਕ ਸੀ, ਉਹਦੇ ਨਾਂ 'ਤੇ ਕੋਈ ਚੀਜ਼ ਦਾ ਨਾਂ ਰੱਖੋ, ਕਿਉਂਕਿ ਉਹਨੇ ਆਪਣੇ ਲੋਕਾਂ ਨੂੰ ਇੱਕ ਹੁਕਮਰਾਨ ਦੇ ਖਿਲਾਫ ਲੜਨਾ ਸਿਖਾਇਆ। ਪਰ ਇਹ ਜਿਹੜਾ ਦਿੱਲੀ ਦੇ ਸਰਾਏ ਕਾਲੇ ਖਾਂ ਚੌਕ ਦਾ ਨਾਂ ਬਦਲਿਆ ਗਿਆ, ਇਹ ਕੋਈ ਹਮਲਾਵਰ ਨਹੀਂ ਸੀ, ਇਹ ਵੀ ਇੱਕ ਸੂਫੀ ਸੇਂਟ ਸੀਗਾ ਇਸਲਾਮ ਦਾ। ਅਤੇ ਇਸ ਸੰਬੰਧੀ ਇਸ ਆਦੀਵਾਸੀ ਮਹਾਂਪੁਰਸ਼ ਤੇ ਕ੍ਰਾਂਤੀਕਾਰੀ ਬਿਰਸਾ ਮੁੰਡਾ ਦੀ 150 ਜਯੰਤੀ ਦੇ ਮੌਕੇ BJP ਸਰਕਾਰ ਦੀ ਤਰਫੋਂ, ਭਾਰਤ ਸਰਕਾਰ ਦੀ ਤਰਫੋਂ ਇਸ ਸਦੀਆਂ ਤੋਂ ਚੱਲਦੇ ਆ ਰਹੇ ਸਰਾਏ ਕਾਲੇ ਖਾਂ ਚੌਕ ਦਾ ਨਾਂ ਬਦਲ ਕੇ ਬਿਰਸਾ ਮੁੰਡਾ ਚੌਕ ਕਰ ਦਿੱਤਾ ਗਿਆ। ਅਸਲ ਦੇ ਵਿੱਚ ਸਰਾਏ ਕਾਲੇ ਖਾਨ ਦਾ ਵੀ ਇੱਕ ਇਤਿਹਾਸ ਹੈ, ਉਹ ਸੂਫੀ ਸੇਂਟ ਵੀ ਸੀਗੇ। ਸਰਾਏ ਕਾਲੇ ਖਾਨ ਦਾ ਜਿਹੜਾ ਚੌਕ ਦਾ ਇਤਿਹਾਸ ਹੈ, ਅਸਲ ਦੇ ਵਿੱਚ ਸ਼ੇਰ ਸ਼ਾਹ ਸੂਰੀ ਨੇ ਜਦੋਂ ਸੜਕਾਂ ਦਾ ਜਾਲ ਵਿਛਾਇਆ, ਜਿਸ ਨੂੰ ਗ੍ਰੈਂਡ ਟਰੰਕ ਰੋਡ, GT road ਕਿਹਾ ਜਾਂਦਾ ਹੈ, ਇਸ ਦੌਰਾਨ ਉਸ ਦੇ ਦੌਰ ਦੇ ਵਿੱਚ ਸਭ ਤੋਂ ਪਹਿਲਾਂ ਸਰਾਵਾਂ ਦਾ ਸ਼ਬਦ ਸ਼ੁਰੂ ਹੋਇਆ। ਜਿਵੇਂ ਆਪਾਂ ਅਗਲਾ ਕਹਿੰਦੇ ਨਾ ਕਿ ਸਰਾਏ ਅਮਾਨਤ ਖਾਨ, ਸਰਾਏ ਫਲਾਣਾ, ਇਹ ਹਿੰਦੂਆਂ 'ਚ ਵੀ ਸਰਾਵਾਂ ਬਣੀਆਂ ਹੋਈਆਂ ਨੇ। ਇਹ ਸਰਾਵਾਂ ਦਾ ਨਾਂ ਜਿਹੜਾ ਸੀਗਾ, ਜਿਹੜੇ ਰੈਸਟ ਹਾਊਸ ਸੀਗੇ, ਉਹ ਸਰਾਵਾਂ ਸੂਰੀ ਨੇ ਬਣਾਈਆਂ ਸਨ, ਸ਼ੇਰ ਸ਼ਾਹ ਸੂਰੀ ਨੇ, ਕਿਉਂਕਿ ਇਸਲਾਮਿਕ ਲਫ਼ਜ਼ ਹੈ ਸਰਾਵਾਂ।
ਇਸ ਸੰਬੰਧੀ ਸ਼ੇਰ ਸ਼ਾਹ ਸੂਰੀ ਨੇ ਜਦੋਂ ਸੜਕਾਂ ਬਣਾਈਆਂ ਤੇ ਉਹਨਾਂ ਸੜਕਾਂ ਦੇ ਕੰਢਿਆਂ 'ਤੇ ਯਾਤਰੀਆਂ ਦੇ ਜਾਂ ਕਾਫਲਿਆਂ ਦੇ ਜਾਂ ਸੈਨਿਕਾਂ ਦੇ ਠਹਿਰਨ 'ਤੇ ਹਰ 12 ਮੀਲ 'ਤੇ ਇੱਕ ਸਰਾਂ ਬਣਾਈ ਗਈ, ਜਿਵੇਂ ਤੁਸੀਂ ਮੰਜੀ ਸਾਹਿਬ ਕੋਟਾਂ ਦੇ ਲਾਗੇ ਵੇਖੋ। 14ਵੀਂ ਤੇ 15ਵੀਂ ਸਦੀ ਦੇ ਮੱਧ ਦੇ ਵਿੱਚ ਇੱਕ ਸੂਫੀ ਸੰਤ ਹੋਇਆ ਕਾਲੇ ਖਾਂ, ਜੋ ਅਕਸਰ ਆਪਣੇ ਸੂਫੀ ਸਾਥੀਆਂ ਦੇ ਨਾਲ ਇਸ ਚੌਕ ਸਰਾਏ ਖਾਂ, ਜੋ ਦਿੱਲੀ ਦੇ ਵਿੱਚ ਜਿਸ ਦਾ ਨਾਮ ਬਿਰਸਾ ਮੁੰਡਾ ਕੀਤਾ ਗਿਆ, ਉੱਥੇ ਆ ਕੇ ਰਿਹਾ ਕਰਦਾ ਸੀ। ਲੋਧੀ ਕਾਲ ਦੇ ਵਿੱਚ ਵੀ ਕਾਲੇ ਖਾਂ ਦਾ ਇੱਕ ਗੁੰਬਦ ਬਣਾਇਆ ਗਿਆ। ਸਾਊਥ ਦਿੱਲੀ ਦੇ ਕੋਟਲਾ ਮੁਬਾਰਕਪੁਰ ਕੰਪਲੈਕਸ ਦੇ ਵਿੱਚ ਇਹ ਗੁੰਬਦ ਅੱਜ ਵੀ ਮੌਜੂਦ ਹੈ, ਜੋ ਕਾਲੇ ਖਾਂ ਦੇ ਨਾਂ 'ਤੇ ਹੈ ਤੇ ਇਸ 'ਤੇ 1481 ਦੀ ਤਾਰੀਖ ਲਿਖੀ ਹੋਈ ਹੈ। ਇਹ ਵੀ ਕਿਹਾ ਜਾਂਦਾ ਕਿ ਬਹਿਲੋਲ ਲੋਧੀ ਦੇ ਯੁੱਗ ਦੇ ਵਿੱਚ ਇੱਕ ਦਰਬਾਰੀ ਦਾ ਨਾਮ ਵੀ ਕਾਲੇ ਖਾਨ ਸੀਗਾ ਤੇ ਇਹ ਵੀ ਕਿਹਾ ਜਾਂਦਾ ਕਿ ਇੱਕ ਪੁਰਾਣੇ ਪਿੰਡ ਦੀ ਵਜ੍ਹਾ ਕਰਕੇ ਇਸ ਦਾ ਨਾਂ ਸਰਾਏ ਕਾਲੇ ਖਾਂ ਪਿਆ। ਦਰਅਸਲ ਇਸ ਤੋਂ ਪਹਿਲਾਂ ਇੱਥੇ ਇੱਕ ਪਿੰਡ ਹੋਇਆ ਕਰਦਾ ਸੀ ਜਿਸ ਦਾ ਨਾਂ ਸਰਾਏ ਕਾਲੇ ਖਾਨ ਸੀਗਾ। ਉਹ ਸ਼ਾਇਦ ਉਹ ਸੂਫੀ ਸੇਂਟ ਦੇ ਨਾਂ 'ਤੇ ਹੈ। ਇਸ ਸੰਬੰਧੀ ਪ੍ਰਮੁੱਖ ਰੂਪ ਦੇ ਵਿੱਚ ਗੁੱਜਰ ਸਮਾਜ ਦੇ ਲੋਕ ਇੱਥੇ ਰਹਿੰਦੇ ਨੇ। ਬਾਅਦ ਦੇ ਵਿੱਚ ਜਦੋਂ ਦਿੱਲੀ ਦਾ ਵਿਕਾਸ ਹੋਇਆ ਤੇ ਇਹ ਸ਼ਹਿਰ ਦੇ ਵਿੱਚ ਤਬਦੀਲ ਹੋ ਗਿਆ। ਬਹਾਦਰ ਸ਼ਾਹ ਜ਼ਫਰ ਜਿਹੜਾ ਮੁਗਲ ਬਾਦਸ਼ਾਹ ਸੀ, ਉਸ ਦੇ ਦਰਬਾਰ ਦੇ ਵਿੱਚ ਵੀ ਨਵਾਬ ਕਾਸਮ ਖਾਨ ਦੇ ਬੇਟੇ ਨਵਾਬ ਫੈਜ਼ਾਉੱਲਾ ਬੇਗ ਨੇ ਇਸ ਸੂਫੀ ਸੰਤ ਦੀ ਯਾਦ ਦੇ ਵਿੱਚ 18ਵੀਂ ਸਦੀ ਦੇ ਵਿੱਚ ਅਹਾਤਾ ਕਾਲੇ ਖਾਨ ਬਣਾਇਆ ਸੀ। ਇਹ ਸੂਫੀ ਸੇਂਟ ਕਾਲੇ ਖਾਨ ਦੀ ਯਾਦ ਦੇ ਵਿੱਚ ਇੱਕ ਅਹਾਤਾ ਜਾਂ ਸਰਾਂ ਕਹਿ ਲਈਏ, ਰੈਸਟ ਹਾਊਸ ਬਣਾਇਆ ਸੀ। ਬਾਅਦ ਦੇ ਵਿੱਚ ਇਹ ਅਹਾਤਾ ਮਿਰਜ਼ਾ ਗਾਲਬ ਦੀ ਭੈਣ ਦੇ ਕਬਜ਼ੇ ਦੇ ਵਿੱਚ ਵੀ ਰਿਹਾ। ਮਿਰਜ਼ਾ ਗਾਲਬ ਜਿਹੜਾ ਉੱਘਾ ਸ਼ਾਇਰ ਹੈ, ਉਹਦੀ ਭੈਣ ਦੇ ਕਬਜ਼ੇ ਦੇ ਵਿੱਚ ਵੀ ਇਹ ਅਹਾਤਾ ਜਾਣੀ ਇਹ ਬਿਲਡਿੰਗ ਰਹੀ। ਮੁਗਲ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ ਦਾ ਅਧਿਆਤਮਿਕ ਗੁਰੂ ਦਾ ਨਾਮ ਵੀ ਕਾਲੇ ਖਾਨ ਸੀ, ਉਹ ਵੀ ਇੱਕ ਸੇਂਟ ਸੀਗਾ। ਸਰਾਏ ਕਾਲੇ ਖਾਨ ਫਿਲਹਾਲ ਦਿੱਲੀ ਦੇ ਦੱਖਣੀ ਪੂਰਬ ਜ਼ਿਲ੍ਹੇ ਦਾ ਹਿੱਸਾ ਹੈ। ਇੱਥੇ ਅੰਤਰਰਾਸ਼ਟਰੀ ਬੱਸ ਟਰਮੀਨਲ ਹੈ, ਜਿਹਨੂੰ ਆਪਾਂ ਇੰਟਰਨੈਸ਼ਨਲ ਬੱਸ ਅੱਡਾ ਕਹਿੰਦੇ ਹਾਂ, ਨੈਸ਼ਨਲ ਬੱਸ ਅੱਡਾ ਕਹਿੰਦੇ ਹਾਂ। ਇੱਥੇ ਹਜ਼ਰਤ ਨਿਜ਼ਾਮੂਦੀਨ ਰੇਲਵੇ ਸਟੇਸ਼ਨ ਵੀ ਇਸ ਦੇ ਬਿਲਕੁਲ ਨਾਲ ਹੈ। ਇਸ ਸੰਬੰਧੀ ਹੁਣ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਤੇ ਮਨੋਹਰ ਲਾਲ ਖੱਟੜ ਹੋਰਾਂ ਨੇ ਬਿਰਸਾ ਮੁੰਡਾ ਦੀ 150ਵੀਂ ਜਯੰਤੀ ਦੇ ਮੌਕੇ ਉਸ ਦਾ ਇੱਕ ਬੁੱਤ ਲਾ ਕੇ ਇਸ ਨੂੰ ਆਦੀਵਾਸੀ ਗੌਰਵ ਦਿਨ, ਜਾਣੀ ਇਸ ਸਰਾਏ ਕਾਲੇ ਖਾਨ ਚੌਕ ਨੂੰ ਬਿਰਸਾ ਮੁੰਡਾ ਚੌਕ ਦੇ ਰੂਪ ਦੇ ਵਿੱਚ ਬਦਲ ਦਿੱਤਾ। ਹੁਣ ਸਵਾਲ ਪੈਦਾ ਹੁੰਦਾ ਕਿ ਜਿਸ ਮੁਸਲਮ ਸੇਂਟ ਦੇ ਨਾਂ 'ਤੇ ਇਹ ਸਦੀਵੀ ਚੱਲਿਆ ਆਉਂਦਾ, ਉਸ ਵਕਤ ਦੇ ਹਾਕਮਾਂ ਨੇ ਇੱਥੇ ਆਪਣੀ ਇਹ ਚੌਕ ਬਣਾਇਆ, ਇੱਥੇ ਸਰਾਂ ਬਣਾਈ, ਰੈਸਟ ਹਾਊਸ ਬਣਾਇਆ, ਉਸ ਦਾ ਨਾਂ ਸਰਾਏ ਖਾਂ ਦੇ ਨਾਂ 'ਤੇ ਰੱਖਿਆ ਗਿਆ। ਤਾਂ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ? ਅੱਜ ਫਿਰ ਜੋ ਮੁਗਲਾਂ ਨੇ ਕੰਮ ਕੀਤਾ, ਉਹਨਾਂ ਨੇ ਆਪਣਾ ਬਣਾਇਆ, ਠੀਕ ਹੈ ਉਹ ਰਾਜ ਕਰਦੇ ਸੀ, ਉਹਨਾਂ ਨੇ ਆਪਣਾ ਬਣਾਇਆ ਤੇ ਉਸ ਦਾ ਨਾਂ ਇਹ ਰੱਖਿਆ। ਪਰ ਹੁਣ ਇਹਨਾਂ ਨੇ ਕੀ ਕੀਤਾ ਕਿ ਉਸ ਬਿਹਾਰੀ ਜਾਂ ਛੱਤੀਸਗੜ੍ਹ ਦੇ ਜਾਂ ਝਾਰਖੰਡ ਦੇ ਸਮਾਜ ਨੂੰ ਖੁਸ਼ ਕਰਨ ਦੇ ਲਈ ਇੱਕ ਫਰੀਡਮ ਫਾਈਟਰ, ਉਹ ਵੀ ਸਤਿਕਾਰਤ ਹੈ ਬਿਰਸਾ ਮੁੰਡਾ ਵੀ, ਇੱਕ ਮੁੰਡਾ ਕਮਿਊਨਿਟੀ ਹੈ ਬਹੁਤ ਵੱਡੀ, ਜਿਵੇਂ ਯਾਦਵ ਨੇ ਇੱਦਾਂ ਹੀ ਮੁੰਡੇ ਨੇ, ਉਹਨਾਂ ਦੇ ਨਾਂ 'ਤੇ ਇਹ ਚੌਕ ਰੱਖ ਕੇ ਕਿਤੇ ਨਾ ਕਿਤੇ ਇੱਕ ਦਿਖਾਇਆ ਗਿਆ ਕਿ ਇਹ ਹਿੰਦੂ ਰਾਸ਼ਟਰ ਹੈ। ਅਮਿਤ ਸ਼ਾਹ ਜੀ, ਗਡਕਰੀ ਸਾਹਿਬ, ਤੁਸੀਂ ਨਵੀਆਂ ਸੜਕਾਂ ਬਣਾਓ, ਭਾਰਤਮਾਲਾ ਪ੍ਰੋਜੈਕਟ ਬਣਾਓ, ਉੱਥੇ ਬਿਰਸਾ ਮੁੰਡਾ ਦੇ ਨਾਂ 'ਤੇ ਜੀ ਭਰ ਕੇ ਕੋਈ ਚੀਜ਼ਾਂ ਬਣਾਓ, ਪਰ ਇੱਕ ਜਿਹੜੀ ਚੀਜ਼ ਆਲਰੇਡੀ ਚਲੀ ਆਉਂਦੀ ਹੈ, ਹੁਣ 25-30 ਕਰੋੜ ਮੁਸਲਮ ਵੀ ਇਸ ਮੁਲਕ ਦਾ ਵਸਿੰਦਾ ਆ, ਉਹ ਨਾਵਾਂ ਨੂੰ ਮਿਟੇ ਕੇ, ਉਹ ਕੋਈ ਬਾਬਰ ਰੋਡ ਨਹੀਂ ਸੀ, ਉਹ ਕੋਈ ਔਰੰਗਜ਼ੇਬ ਰੋਡ ਨਹੀਂ ਸੀ, ਉਹ ਇੱਕ ਸੂਫੀ ਸੇਂਟ ਦੇ ਨਾਂ 'ਤੇ, ਸਰਾਏ ਕਾਲੇ ਖਾਨ ਦੇ ਨਾਂ 'ਤੇ ਬਿਲਡਿੰਗ ਬਣੀਆਂ ਹੋਈਆਂ ਨੇ। ਜਿਹੜੇ ਅਧਿਆਤਮਿਕ ਗੁਰੂ ਸੀਗੇ ਉਹਨਾਂ ਲੋਕਾਂ ਦੇ, ਸੂਫੀ ਸੰਤ ਸੀਗੇ। ਸੂਫੀ ਸੰਤਾਂ ਨੇ ਤਾਂ ਕੋਈ ਜ਼ੁਲਮ ਨਹੀਂ ਕੀਤਾ। ਹਾਂ, ਜਿਹੜੇ ਚੌਥੇ ਪੌੜਾ ਕਹਿ ਕੇ ਜਾਂ ਭਗਵਾਨ ਦੇ ਪੈਰਾਂ ਤੋਂ ਬਣੇ ਹੋਏ ਸ਼ੂਦਰ ਕਹੇ ਜਾਂਦੇ ਲੋਕਾਂ ਨੂੰ ਜਦੋਂ ਨਕਾਰਿਆ ਗਿਆ ਧਰਮ ਨੇ, ਹਿੰਦੂ ਧਰਮ ਨੇ, ਤਾਂ ਉਹ ਮੁਸਲਮ ਬਣ ਗਏ। ਸੂਫੀ ਸੈਂਟ ਜਿਹੜੇ ਸੀ ਉਹਨਾਂ ਨੇ ਕੀ ਮਾੜਾ ਕੀਤਾ? ਸੋ ਇਹ ਇੱਕ ਬੇਗਾਨਗੀ ਦਾ ਅਹਿਸਾਸ ਹੈ ਜਿਹੜਾ ਰੋਜ਼ BJP ਦਾ ਏਜੰਡਾ ਆ। ਪਰ ਇਹ ਹਿੰਦੂ ਜਿਹੜਾ ਤੁਸੀਂ ਕਹਿੰਦੇ ਹੋ, ਇਹ ਹਿੰਦੂ ਲਫ਼ਜ਼ ਵੀ ਨਾਂ ਕਿਹਨਾਂ ਨੇ ਦਿੱਤਾ? ਹੁਣ ਇਹ ਹਿੰਦੂ ਵੀ ਬਦਲ ਦਿਓ, ਇਹਦੀ ਜਗ੍ਹਾ ਸਨਾਤਨ ਬਣਾ ਲਿਆ ਨਾ, ਸਨਾਤਨ ਕੱਢ ਲਿਆ ਉਹ ਤੋਂ ਬਚਣ ਲਈ। ਪਰ ਕਿੱਥੇ ਤੱਕ ਬਦਲੋਗੇ? ਮਤਲਬ ਇੰਨੀ ਗਲ ਗਲ ਤੱਕ ਨਫ਼ਰਤ ਇਹਨਾਂ ਲੋਕਾਂ ਦੇ ਭਰੀ ਹੋਈ ਹੈ, ਜਾਣੀ ਮੁੱਦੇ ਛੱਡ ਕੇ ਇਸ ਤਰ੍ਹਾਂ ਦੇ ਘੜੰਮ ਕੰਮ ਕਰਦੇ ਨੇ ਜਿਹਦੇ ਵਿੱਚ ਲੋਕ ਚਲੋ ਖੁਸ਼ ਹੋ ਜਾਣਗੇ ਬਿਰਸਾ ਮੁੰਡਾ ਭਾਈਚਾਰੇ ਦੇ ਲੋਕ, ਪਰ ਸਵਾਦ ਤਾਂ ਤਾਂ ਸੀ ਕੋਈ ਨਵਾਂ ਚੌਕ ਬਣਾਉਂਦੇ, ਉੱਥੇ ਜੀ ਸਦਕੇ ਉਸ ਦਾ ਨਾਂ ਰੱਖਦੇ। ਪਰ ਦੇਸ਼ ਦੇ ਇੱਕ ਚੌਥਾ ਹਿੱਸਾ ਜਿਹੜੇ ਲੋਕ ਨੇ, ਘੱਟ ਗਿਣਤੀਆਂ ਨੇ ਜਿਹੜੀਆਂ, ਉਹਨਾਂ ਦੇ ਨਾਵਾਂ ਨੂੰ ਡਿਲੀਟ ਕਰਕੇ ਆਪਣੇ ਨਾਂ ਪਸਾਰੇ ਜਾ ਰਹੇ ਨੇ। ਇਹ ਲੋਕਤੰਤਰ ਨਹੀਂ ਹੈ, ਇਹ ਰਾਮ ਰਾਜਗੀ ਬਾਹਲੀ ਦੇਰ ਨਹੀਂ ਚੱਲਣੀ, ਸਮੇਂ ਦਾ ਸੱਚ ਹੈ। ਸੋ ਸੋਮਵਾਰ ਤੋਂ ਸ਼ਨੀਵਾਰ ਸਵੇਰੇ 7:30 ਤੋਂ 9:30 ਤੁਹਾਡੇ ਨਾਲ ਮੁਲਾਕਾਤ ਹੁੰਦੀ ਹੈ। ਆਪਣੇ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਤੇ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਅਤੇ ਵੀਡੀਓ ਪ੍ਰੋਗਰਾਮਾਂ ਦਾ ਲਿੰਕ ਤੁਸੀਂ ਆਪਣੇ WhatsApp group number 9876630955 'ਤੇ ਮੰਗਵਾ ਸਕਦੇ ਹੋ, 9876309655, 9876630955। ਸੋ ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਹੁਣ ਇੱਥੇ ਹੀ ਦਿਓ ਆਗਿਆ। ਤੁਹਾਡੇ ਬਹੁਤ ਸਾਰੇ ਕਮੈਂਟ ਆਏ ਨੇ, ਸਭ ਵੀਰਾਂ ਦਾ ਧੰਨਵਾਦ। ਤੇ ਵੀਡੀਓ ਪਾਵਾਂਗੇ, ਜਿਸ ਦੌਰਾਨ ਫਿਰ ਉਹ ਵੀਡੀਓ ਦਾ ਲਿੰਕ ਤੁਸੀਂ ਮੰਗਵਾ ਸਕਦੇ ਹੋ। ਧੰਨਵਾਦ, ਸਤਿ ਸ਼੍ਰੀ ਅਕਾਲ, ਜੁੜੇ ਰਹੋ Tiwana Radio ਦੇ ਨਾਲ।